ਪਿੰਡ ਮਹੇੜੂ ਵਿਖੇ ਪ੍ਰਕਾਸ਼ ਪੁਰਬ ਮੌਕੇ ਮਹਾਨ ਸਮਾਗਮਾਂ ਦਾ ਆਯੋਜਨ। ਦੱਸ ਦਈਏ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਵਨ ਪ੍ਰਕਾਸ਼ ਪੁਰਬ ਮੌਕੇ ਜਿੱਥੇ ਦੇਸ਼ ਭਰ ਵਿੱਚ ਧਾਰਮਿਕ ਸਮਾਗਮ ਰਚਾਏ ਗਏ, ਉੱਥੇ ਫਗਵਾੜਾ ਲਾਗਲੇ ਪਿੰਡ ਮਹੇੜੂ ਦੇ ਗੁਰਦੁਆਰਾ ਸਿੰਘ ਸਭਾ ਵਿਖੇ ਵੀ ਸਮੂਹ ਸੰਗਤ ਵੱਲੋਂ ਮਹਾਨ ਸਮਾਗਮਾਂ ਦਾ ਆਯੋਜਨ ਕੀਤਾ ਗਿਆ ਤੇ ਪਾਵਨ ਪਵਿੱਤਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਆਰੰਭੇ ਸ੍ਰੀ ਅਖੰਡ ਪਾਠਾਂ ਦੇ ਭੋਗ ਪਾਏ ਗਏ ਤੇ ਗੁਰੂ ਦੇ ਲੰਗਰ ਤਿੰਨੋਂ ਹੀ ਦਿਨ ਅਟੁੱਟ ਵਰਤਦੇ ਰਹੇ। ਵਧੇਰੇ ਦੱਸ ਦਈਏ ਕਿ ਇਸ ਮੌਕੇ ਮਹੇੜੂ ਪਿੰਡ ਵਿਖੇ ਵਿਸ਼ਾਲ ਨਗਰ ਕੀਰਤਨ ਵੀ ਸਜਾਏ ਗਏ, ਜਿਸ ਦਾ ਸਮੂਹ ਸੰਗਤ ਵੱਲੋਂ ਵੱਖ-ਵੱਖ ਪੜਾਵਾਂ ਤੇ ਨਿੱਘਾ ਤੇ ਭਰਪੂਰ ਸਵਾਗਤ ਕੀਤਾ ਗਿਆ ਤੇ ਫੁੱਲ ਬਰਸਾਏ ਗਏ। ਇਸ ਮੌਕੇ ਵੱਖ-ਵੱਖ ਰਾਗੀ ਤੇ ਢਾਡੀ ਕਵੀਸ਼ਰੀ ਜਥਿਆਂ ਨੇ ਆਪਣੇ ਰਸ ਭਿੰਨੇ ਕੀਰਤਨ ਨਾਲ ਸਮੂਹ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦੀ ਬਾਣੀ ਨਾਲ ਜੋੜਿਆ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਮੈਂ ਚਾਹ ਨਹੀਂ ਰੱਖੀ ਨਹੀਂ, ਉਹ ਤਾਂ ਤੁਸੀਂ ਟਾਈਮ ਕੱਢ ਲਿਆ, ਜਿੱਧਰ ਜੋੜ ਲਿਆ ਉਧਰੋਂ ਤੋੜ।
ਦਿਓ ਕਿ ਮਹਾਨ ਨਗਰ ਕੀਰਤਨ ਸਜਾਏ ਗਏ ਸੀ ਪਿੰਡ ਮਹੇੜੂ ਦੇ ਅੰਦਰ, ਕਿਸ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸੀ?
ਹਾਂਜੀ, ਅਸੀਂ ਨਾ ਮਹਾਰਾਜ ਦੀ ਕਿਰਪਾ ਦੇ ਨਾਲ ਨਗਰ ਕੀਰਤਨ ਵਿੱਚ ਸਾਰੇ ਪ੍ਰਬੰਧ ਪੂਰੇ ਕੀਤੇ ਸੀ। ਢਾਡੀ ਜਥਾ ਵੀ ਸੀ, ਸ੍ਰੀ ਅਖੰਡ ਪਾਠ ਵੀ ਆਰੰਭ ਕਰਾਏ, ਅੱਜ ਭੋਗ ਪਏ ਆ।
ਜੀ। ਜੀ।
ਅੱਜ ਕੁਲਦੀਪ ਸਿੰਘ ਹੋਣਾਂ ਨੇ ਬਹੁਤ ਕਥਾ ਦੇ ਨਾਲ, ਇਤਿਹਾਸ ਦੇ ਨਾਲ ਸਮਾਜ ਸਮੂਹ ਸੰਗਤ ਨੂੰ ਨਿਹਾਲ ਕੀਤਾ।
ਸੋ ਜਿਹੜੇ
ਪਿੰਡ ਦੇ ਸੇਵਾਦਾਰਾਂ ਨੇ ਬਹੁਤ ਸੇਵਾ ਕੀਤੀ ਹੈ।
ਸੋ ਜਿਹੜੇ ਨਗਰ ਕੀਰਤਨ ਸਜਾਏ ਗਏ ਸੀ, ਕਿਹੜੇ ਕਿਹੜੇ ਪੜਾਅ ਸੀਗੇ?
ਅਸੀਂ ਜੀ ਆਪਣੇ ਮੋਤੀ ਮਹਿਰਾ ਦੇ ਗੁਰੂ ਘਰ ਚੜ੍ਹਦੀ ਕਲਾ ਵਾਸਤੇ ਤੇ ਸਿੰਘਾਂ ਸੀ ਦੇ ਗੁਰਦੁਆਰੇ ਹੈ, ਤਿੰਨੇ ਪੜਾਅ ਸੀ ਤੇ ਬਹੁਤ ਸੋਹਣਾ ਇਹ ਸਮਾਗਮ ਮਹਾਰਾਜ ਦੀ ਕਿਰਪਾ ਨਾਲ ਸੰਪੂਰਨ ਹੋਇਆ।
ਸੋ ਜੀ।
ਨਗਰ ਕੀਰਤਨ ਫਿਰ ਮੁੜ ਕੇ ਵਾਪਸ ਗੁਰੂ ਘਰ।
ਸੋ ਸੰਗਤਾਂ ਨੂੰ ਕੀ ਅਪੀਲ ਹੈ ਕਿ ਕਿਸ ਤਰ੍ਹਾਂ ਮਹਾਰਾਜ ਜੀ ਦੀ ਬਾਣੀ ਤੇ ਚੱਲਣ?
ਅਸੀਂ ਤਾਂ ਕਹਿੰਦੇ ਹਾਂ ਵੀ ਸੰਗਤ ਮਹਾਰਾਜ ਬਾਣੀ ਨਾਲ ਜੁੜਨ, ਗੁਰੂ ਘਰ ਆਉਣ ਤੇ ਸੇਵਾ ਕਰਨ ਤੇ ਗੁਰੂ ਨਾਨਕ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਸਾਰੀਆਂ ਸੰਗਤ ਰਲ ਮਿਲ ਕੇ ਰਹੀਏ, ਸਤ ਸੰਤੋਖ ਦੇ ਨਾਲ ਸਾਰੇ ਇਹ ਪ੍ਰੋਗਰਾਮ ਕਰੀਏ ਮਹਾਰਾਜ।
ਤੇ ਜਿਹੜੇ ਸਮਾਗਮ ਰਚਾਏ ਗਏ ਹੈਗੇ ਨੇ, ਤੁਹਾਡਾ ਕੀ ਕਹਿਣਾ ਹੈਗਾ?
ਮੈਂ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਦੇ ਅਵਤਾਰ ਪੁਰਬ ਦੀਆਂ ਪਹਿਲਾਂ ਤਾਂ ਸਾਰੀ ਸਿੱਖ ਜਗਤ ਨੂੰ, ਪੰਜਾਬੀਅਤ ਨੂੰ ਵਧਾਈ ਦਿੰਦਾ ਹਾਂ ਕਿ ਅੱਜ ਦੇ ਦਿਹਾੜੇ ਕਲ ਤਾਰਨ ਗੁਰੂ ਨਾਨਕ ਪਾਤਸ਼ਾਹ ਆਏ ਨੇ, ਜਿਨ੍ਹਾਂ ਨੇ ਕਿ ਇਸ ਸੰਸਾਰ ਦੇ ਵਿੱਚੋਂ ਜਾਤ ਪਾਤ, ਊਚ ਨੀਚ, ਭੇਦ ਭਾਵ ਦੇ ਮਿਟਾ ਕੇ ਇੱਕ ਰੱਬ ਦੇ ਨਾਮ ਦਾ ਸੰਦੇਸ਼ ਦਿੱਤਾ। ਉਹਦੇ ਵਿੱਚ ਮੁੱਖ ਸੰਦੇਸ਼ ਸੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਜੀ। ਸੋ ਕੁਝ ਜਾਣਕਾਰੀ ਦਿਓਗੇ, ਇਹ ਸਮਾਗਮ ਰਚਾਏ ਗਏ ਹੈਗੇ, ਕਿਸ ਕਿਸ ਤਰ੍ਹਾਂ ਦੀਆਂ ਰਸਮਾਂ ਅਦਾ ਹੋਈਆਂ?
ਇਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇੱਕ ਜਾਗਰੂਕ, ਆਪਾਂ ਉਹਨਾਂ ਦੇ ਅਸੂਲਾਂ ਨੂੰ, ਉਹਨਾਂ ਦੇ ਸੰਦੇਸ਼ ਨੂੰ ਜਾਗਰੂਕ ਕਰਨ ਵਾਸਤੇ, ਲੋਕਾਂ ਤੱਕ, ਆਵਾਮ ਤੱਕ ਪਹੁੰਚਾਉਣ ਵਾਸਤੇ, ਜਿਵੇਂ ਕਿ ਅੱਜ ਆਪਾਂ ਦੇਖਦੇ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ, ਨਸ਼ਿਆਂ ਦੀ ਦਲਦਲ ਵਿੱਚ ਫਸੀ ਹੋਈ ਹੈ। ਬਾਬਾ ਨਾਨਕ ਜੀ ਨੇ ਤੇ ਅੱਜ ਤੋਂ ਪੰਜ ਸੌ ਸਾਲ ਹੀ ਪਹਿਲਾਂ ਇਹ ਗੱਲ ਕਹਿਤੀ ਸੀਗੀ ਕਿ ਪਾਨ ਸੁਪਾਰੀ ਖਾਤੀਆਂ, ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤੇ ਉਹ ਜਮ ਪਕੜ ਚਲਾਈਆਂ। ਉਹਨਾਂ ਨੇ ਤਾਂ ਉਦੋਂ ਰੋਕਤਾ ਸੀ ਇਸ ਗੱਲ ਤੋਂ, ਪਰ ਅੱਜ ਆਪਾਂ ਗੁਰੂ ਮਹਾਰਾਜ ਦੇ ਉਪਦੇਸ਼ ਅਤੇ ਸੰਦੇਸ਼ ਤੋਂ ਦੂਰ ਗਏ ਹਾਂ। ਇਸੇ ਕਰਕੇ ਆਪਾਂ ਬਹੁਤ ਹੀ ਹੁਣ ਜ਼ਿਆਦਾ ਨੀਵੇਂ ਪੱਧਰ ਤੇ ਹਾਂ।
ਧੰਨਵਾਦ।
Subscribe now and press the bell icon. Never miss an update.